ਲੈ ਵੀ ਇੱਧਰ ਆ ਗਿਆ ਪਾਰਸਲ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਬੱਦਲ ਹੋਣ ਦੀ ਸੰਭਾਵਨਾ ਹੋਣ ਡਈ ਹੈ। ਹੋਰ ਕਿਵੇਂ ਹੋ ਸਾਰੇ? ਵਧੀਆ? ਗਰਮੀ ਬਹੁਤ ਪੈ ਰਹੀ ਹੈ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਥੋੜ੍ਹਾ ਬੜਾ ਕੰਮ ਰਹਿ ਗਿਆ ਸੀ ਕੱਲ੍ਹ ਦਾ, ਉਹ ਕਰਨ ਵਾਲਾ ਬਾਕੀ ਹੈ।
ਪੁਰਾਣੀਆਂ ਦੇਖਣ ਦੀ ਵੀਡੀਓ।
ਤੇ ਪੁਰਾਣੀਆਂ ਰੀਲਾਂ ਵੇਖੀ ਜਾਣ ਡਈਆਂ ਹੈ।
ਜਦ ਦਿੱਲੀ ਘੁੰਮਣ ਗਏ।
ਜਦ ਦਿੱਲੀ ਗਏ ਉਦੋਂ ਦੀਆਂ ਨਾ, ਰਕਸ਼ੇ ਤੇ ਬਹਿ ਘਰ ਆਉਣ ਡੇ ਨਾ ਵਾਪਸ। ਆਹ ਡੋਰ ਦਾ ਡਿਜ਼ਾਈਨ ਰਾਤੀਂ ਲੀਕਤਾ ਸੀ ਆਪਾਂ। ਆਹ ਦੇਖੋ ਸਾਰਾ ਨਾ, ਜਿਵੇਂ ਕਟਿੰਗ ਵਟਿੰਗ ਕਰਨੀ ਇਹਦੀ। ਆਹ ਵੀ ਕੱਢਣਾ ਵਿੱਚੋਂ, ਆਹ ਵੀ ਕੱਢਣਾ ਵਿੱਚ, ਫਿਰ ਆਹ ਰਹਿਣ ਦੇਣਾ ਇੱਥੋਂ, ਆਹ ਵੀ ਕੱਢ ਦੇਣਾ। ਕਟਿੰਗ ਲੱਗੇ ਕਰਨ। ਲੈ ਵੀ ਲਾਈਟ ਵੀ ਹੋ ਗਈ ਬੰਦ। ਐਦਾਂ ਹੁੰਦੀ ਜਦੋਂ ਕੰਮ ਸ਼ੁਰੂ ਕਰਨ ਲੱਗੇ, ਲਾਈਟ ਬੰਦ ਹੋ ਜਾਂਦੀ ਹੈ। ਆਹ ਠੱਲ ਆਪਾਂ ਲਾ ਤੀ 5 ਇੰਚੀ। ਇਹ ਵੈਸੇ ਔਨਲਾਈਨ ਵੀ ਮਿਲ ਜਾਂਦੀ ਹੈ ਠੱਲ ਵੈਸੇ ਲੋਹੇ ਦੀ, ਪਰ ਆਪਾਂ ਦੇਸੀ ਬਣਾਈ ਆ ਲੱਕੜ ਦੀ। ਕਟਿੰਗ ਕਰਦੇ ਹਾਂ ਤੇ ਲਾਈਟ ਆਉਂਦੀ ਹੈ, ਫਿਰ ਕਰ ਦਿੰਦੇ ਹਾਂ ਕਟਿੰਗ। ਚਲੋ ਵੀ ਲਾਈਟ ਹੋ ਗਈ ਬੰਦ ਤੇ ਜੂਸ ਪੀ ਲਈਏ ਮੈਂ ਨਾ ਉਸ ਚੱਕਰ 'ਚ ਫਿਰ। ਕਿਹਨੇ ਪੀਣਾ ਤੂੰ? ਕਿਹਨੇ ਪੀਣਾ? ਲੈ ਵੀ ਟਾਈਮ ਹੋ ਗਿਆ 6 ਵਜੇ ਦਾ, ਹੁਣ ਲਾਈਟ ਆਈ। ਆਹ ਪਲਾਈ ਬੋਰਡ ਨੂੰ ਸਾਰਾ ਆਪਾਂ ਕਟਿੰਗ ਕਰਤਾ ਵਿੱਚੋਂ, ਜਿਹੜਾ ਡਿਜ਼ਾਈਨ ਬਣਾਉਣਾ ਹੈ ਉਹ ਕਰਤਾ। ਆਹ ਸਵੇਰੇ ਚੌਕ ਕੱਢ ਦੇਣਾ ਇਹਨੂੰ ਕਟਿੰਗ ਕਰਕੇ ਇਹਦੇ ਵਿੱਚੋਂ। ਕਟਿੰਗ ਆਪਾਂ ਕਰਤੀ ਇਹਦੀ ਪ੍ਰੋਪਰ ਤੇ ਇਹ 'ਚੋਂ ਜਾਲੀ ਭਰਾਂਗੇ ਕੱਲ੍ਹ ਨੂੰ। ਹੁਣ ਹੋ ਗਿਆ ਹਨੇਰਾ ਬਹੁਤ। ਇੱਥੇ ਜਾਲੀ ਭਰੀ ਜਾਣੀ, ਇੱਥੇ, ਇੱਥੇ, ਉੱਧਰ। ਉੱਦਾਂ ਮੈਂ ਲੱਕੜ ਦਾ ਬਣਾਉਣਾ, ਲੱਕੜ ਦਾ ਕੰਮ ਮਹਿੰਗਾ ਬੜਾ ਪੈਂਦਾ। ਮੈਂ ਕਿਹਾ ਚਲੋ ਇੱਦਾਂ ਹੀ ਫਲੱਸ਼ ਡੋਰ ਹੀ ਬਣਾ ਦਿੰਦੇ ਹਾਂ। ਹੁਣ ਚੱਲੀਏ ਚੱਕੀ ਤੇ, ਦਾਣੇ ਛੱਡ ਆਈਏ, ਦਾਣੇ ਕੱਢਣ ਵਾਲੇ ਪਹਿਲਾਂ। ਸਵੇਰ ਦਾ ਕਿਹਾ, ਚੇਤਾ ਭੁੱਲਾ ਪਿਆ ਮੈਨੂੰ। ਇਹਨੂੰ ਇੱਥੇ ਡੱਕੀਏ, ਹੁਣ ਸਵੇਰੇ ਮਿਲਦੇ ਆਂ। ਆਹ ਕੰਮ ਸਵੇਰੇ ਕਰਾਂਗੇ ਹੁਣ, ਟਾਈਮ ਬਾਹਲਾ ਹੋ ਗਿਆ ਹੁਣ ਤੇ। ਲੈ ਵੀ ਹੁਣ ਚੱਲ ਪਏ ਆਂ। ਗੰਢ ਰੱਖ ਲਈ ਆ, ਗੰਢ ਰੱਖ ਲਈ ਕਣਕ ਵਾਲੀ। ਮੈਂ ਕਿਹਾ ਛੱਡ ਆਉਂਦੇ ਆਂ ਚੱਕੀ ਤੇ, ਤੇ ਸਵੇਰੇ ਮਿਲ ਜੇਗੀ ਆਪਾਂ ਨੂੰ।
ਲਓ ਜੀ, ਗੰਢ ਆਪਾਂ ਛੱਡਤੀ ਆ। ਦੁੱਧ ਲੈ ਕੇ ਤੇ ਚੱਲੀਏ ਘਰ। ਲੀਚੀਆਂ ਆ ਗਈਆਂ ਹੁਣ।
ਮੈਨੂੰ ਆ ਨੀ ਛੱਡਦਾ ਤੇ ਵਲੌਗ ਮੈਂ ਕੀ ਬਣਾਉਣੇ।
ਵਲੌਗ ਬਣਾਇਆ ਕਰ, ਵਲੌਗ। ਆਂਦੇ ਆ ਮੈਨੂੰ ਕਾਕਾ ਨੇ ਸੌਣ ਦਿੰਦਾ ਹੈ।
ਮੈਨੂੰ ਹਰ ਫਤਿਹ ਨੀ ਛੱਡਦਾ।
ਤੇ ਮੰਮੀ ਆਏ ਸ਼ਾਮੀ, ਦੀਪ ਵੀ ਆਇਆ, ਦੀਪ ਚੱਲ ਗਿਆ ਵੈਸੇ, ਕਹਿੰਦਾ ਆਉਣਾ ਫਿਰ ਮੈਂ, ਪਤਾ ਨਹੀਂ ਦੇਖ ਕੇ ਗਿਆ,
ਉਡੀਕ ਕੇ ਗਿਆ, ਕਹਿੰਦਾ ਮੇਰਾ ਜੀਜਾ ਆਇਆ ਨੀ।
ਲੇਟ ਹੋ ਗਿਆ ਮੈਂ।
ਚਾਬੀ ਉਹਦੇ ਨਾਲ ਰਹਿੰਦੀ ਇੱਥੇ, ਉਹਨੂੰ ਉਡੀਕ ਕੇ ਜਾ।
ਘਰੇ ਗਿਆ ਹੁਣ,
ਸ਼ਾਇਦ ਸਿਮਰ ਡਾਕਟਰ ਦੀ ਦੁਕਾਨ ਤੇ ਹੈਗਾ ਡਾਕਟਰ ਦੇ ਉੱਥੇ।
ਉੱਥੇ ਖਲੋਤੇ।
ਉੱਥੇ ਭਾਵੇਂ ਚਾਬੀ ਦੇ ਗਿਆ।
ਚਲੋ ਖਾ ਲਾ ਹੁਣ, ਸੇਬ ਵੀ ਲੈ, ਸੇਬ ਵੀ ਖਾ।
ਤੁਸੀਂ ਕੀ ਬਣਾਉਣ ਡੇ?
ਸਰਦਾਈ
ਲੈ, ਇਹ ਤੇ ਚਟਨੀ ਬਣਦੀ ਪਈ।
ਫਿਰ ਪੁੱਛਣਾ ਕੋ ਨਹੀਂ ਪਤਾ ਹੈਗਾ ਸਭ, ਪੁੱਛਣਾ ਕੋ ਨਹੀਂ ਪਤਾ ਵਾ ਸਭ।
ਕੀ? ਮੈਨੂੰ ਤੇ ਖੁਸ਼ਬੂ ਆਣ ਡਈ, ਮੈਨੂੰ ਖੁਸ਼ਬੂ ਆਈ, ਮੈਂ ਤਾਂ ਕਰਕੇ ਕਿਹਾ ਚਟਨੀ ਬਣਦੀ ਪਈ।
ਕਿਉਂ ਫਤਿਹ? ਪਰ ਮੇਰੀ ਤੇ ਫਤਿਹ ਦੀ ਗੱਲ ਇੱਕੋ ਹੀ ਆ।
ਹੂੰ। ਤੇ
ਕਿਉਂ ਫਤਿਹ?
ਰੋਟੀ ਅਸੀਂ ਅਜੇ ਖਾਣੀ ਹੈ, ਰਾਤ ਦਾ ਟਾਈਮ ਹੋ ਗਿਆ ਵਾ। ਇੱਧਰ ਹਰ ਫਤਿਹ ਸੌਂ ਨਹੀਂ ਰਿਹਾ।
ਫਤਿਹ ਫਤਿਹ ਵਾਸੀਆਂ ਮਾਰੀ ਜਾਣ ਡਿਆ ਹੈ।
ਵਾਸੀਆਂ ਆਂਡੀਆਂ ਇਹਨੂੰ ਲੈ।
ਫਤਿਹ, ਓ ਫਤਿਹ, ਰੋਟੀ ਖਾਈਏ ਫਿਰ ਕਿ ਨਹੀਂ ਅਜੇ? ਬੋਲਦਾ ਨਹੀਂ। ਰੋਟੀ ਖਾਈਏ? ਉਹ ਨਾਨੀ ਰੋਟੀ ਲੱਗੀ ਲੈ ਕੇ ਆਉਣ, ਨਾਨੀ ਰੋਟੀ ਲੈ ਕੇ ਆਉਣ ਲੱਗੀ ਏ। ਨਹੀਂ ਖਾਣੀ ਰੋਟੀ? ਨਹੀਂ ਅਜੇ ਦਿਲ ਨਹੀਂ ਕਰਨ ਡਿਆ ਨਾ, ਕਿ ਕਰਨ ਡਿਆ ਦਿਲ? ਹਾਂਜੀ ਉਸਤਾਦ ਸਾਹਿਬ, ਗਰਮੀ ਲੱਗਣ ਡਈ ਜ਼ਿਆਦਾ ਆ, ਕੂਲਰ ਵੀ ਕੰਮ ਨਹੀਂ ਕਰਨ ਡਿਆ। ਬੱਲੇ ਬੱਲੇ, ਇੰਨੀ ਗਰਮੀ ਪੈਣ ਡਈ ਆ ਨਾ, ਕੂਲਰ 'ਚੋਂ ਵੀ ਤੱਤੀ ਹਵਾ ਆਉਣ ਡਈ। ਕਿਉਂ ਵੀ
ਸਹੀ ਗੱਲ, ਗਰਮੀ ਨਾਲ ਬੁਰਾ ਹਾਲ ਹੈ।
ਫਤਿਹ, ਗਰਮੀ ਲੱਗਦੀ? ਗਰਮੀ ਲੱਗਦੀ ਫਿਰ? ਸਾਡੇ ਪੁੱਤ ਨੇ ਬਾਨ ਪਾਈ ਹੈ, ਬਾਨ। ਹੈਂ, ਬੋਲਦਾ ਨਹੀਂ। ਗਰਮੀ ਲੱਗਦੀ? ਮੰਮੀ ਨੂੰ ਤਾਂ ਗਰਮੀ ਲੱਗਦੀ ਹੈ, ਤੈਨੂੰ ਲੱਗਦੀ ਗਰਮੀ? ਮੇਰੇ ਪੁੱਤ ਨੂੰ ਵੀ ਗਰਮੀ ਲੱਗਦੀ ਹੈ ਕਿ ਕੋਈ ਨਹੀਂ, ਆਪਾਂ ਏਸੀ ਲਵਾ ਲੈਣਾ ਵਾ, ਚਿੰਤਾ ਨਾ ਕਰ ਤੂੰ। ਹੈਂ ਹੀਰਿਆ, ਫਤਿਹ ਬਾਸੀਆਂ ਮਾਰੀ ਜਾਂਦਾ, ਬਾਸੀਆਂ। ਹੈ ਨਾਨੀ ਆ ਗਈ ਉਧਰ ਰੋਟੀ ਲੈ। ਫਤਿਹ ਰੋਟੀ ਆ ਗਈ, ਰੋਟੀ ਆ ਗਈ ਆਪਣੀ। ਚਲੋ ਰੋਟੀ ਖਾ ਲਓ ਫਿਰ ਹੁਣ। ਹਾਂਜੀ, ਮੰਮੀ ਹੁਣੀ ਆਏ ਨੇ ਅੱਜ ਸ਼ਾਮੀ।
ਉਹ ਡਾਇਰੈਕਸ਼ਨ ਚੇਂਜ ਕਰਤੀ ਉੱਧਰ, ਉਹ ਕੁਰਸੀਆਂ ਡਰਾਇੰਗ ਰੂਮ ਦੀ। ਉਹ ਦੋ ਕੁਰਸੀਆਂ ਕਦੀ ਐਂ ਹੋ ਜਾਂਦੀਆਂ, ਕਦੀ ਇੱਧਰ ਨੂੰ ਕਰ ਲੈਂਦੇ ਆ, ਕਦੀ ਇੱਧਰ ਨੂੰ ਕਰ ਲੈਂਦੇ ਆ। ਬਸ ਇੱਦਾਂ ਹੀ ਚੱਲਦਾ ਕੰਮ। ਜਿੰਨਾ ਚਿਰ ਉਹ ਬਣਿਆ ਨਹੀਂ ਪ੍ਰੋਪਰ ਸੈੱਟ, ਓਨਾ ਚਿਰ ਇਹਨਾਂ ਨੂੰ ਸੈਟਿੰਗ ਨਹੀਂ ਪੂਰੀ ਕਰਨੀ ਆਉਣੀ ਅਜੇ। ਕਿਉਂ ਵੀ ਭਾਈ ਸਾਹਿਬ? ਕਹਿ ਲੈ, ਮੰਮੀ ਉੱਧਰ ਚੱਲ ਗਈ ਰੋਟੀ ਖਾਣ ਤੇ ਅਸੀਂ, ਹੈਂ, ਮੰਮੀ ਤੇਰੀ ਚੱਲ ਗਈ ਰੋਟੀ ਖਾਣ ਉੱਥੇ ਤੇ ਆਪਾਂ ਕਿ ਸਾਨੂੰ ਪੁੱਛਿਆ ਨਹੀਂ ਕਿਸੇ ਨੇ ਵੀ ਰੋਟੀ ਵੱਲੋਂ। ਕਿਉਂ ਫਤਿਹ, ਸਾਨੂੰ ਰੋਟੀ ਵੱਲੋਂ ਪੁੱਛਦੇ ਨਹੀਂ ਹਨਾ? ਮੰਮੀ ਬਹਿ ਗਈ ਉੱਥੇ ਜਾ ਕੇ। ਤੂੰ ਕਰਨ ਡਿਆ ਹੈਂ? ਰੋਟੀ ਖਾਣੀ? ਚਲੋ ਵੀ, ਰੋਟੀ ਦਾ ਪ੍ਰੋਗਰਾਮ ਹੋ ਗਿਆ ਸੈੱਟ। 10 ਵੱਜ ਗਏ ਆ। ਗਾਂਹ ਹੋ ਜਾਓ ਗਾਂਹ, ਖਾਂਦੇ ਨਹੀਂ ਹੁਣ। ਓ ਵਾਹਿਗੁਰੂ, ਭਲਾ ਕਰ ਸਭ ਦਾ ਸੱਚੇ ਪਾਤਸ਼ਾਹ। ਲੱਗਾ ਲੱਗਾ ਖਾਣ। ਫਤਿਹ, ਫਿਰ ਕਰੀਏ ਰੈਸਟ ਤੇ ਤੈਨੂੰ ਰੋਟੀ ਖਾਈਏ ਫਿਰ। ਫਿਰ ਮੈਂ ਰੋਟੀ ਖਾ ਲਾਂ ਮੇਰਾ ਬਾਊ, ਹੈਂ। ਤੁਸੀਂ ਉਹਨਾਂ ਚਿਰ ਖੇਡੋ ਹੈਂ ਇੱਥੇ। ਲੈ ਵੀ ਮੇਰੇ ਤੋਂ ਰੋਟੀ ਆਪਣੀ ਆ ਗਈ। ਚਟਣੀ ਮੈਂ ਕੀਤੀ ਤਿਆਰ ਅੱਜ ਵਧੀਆ ਤਰੀਕੇ ਨਾਲ। ਪਤਾ ਨਹੀਂ ਪਸੰਦ ਹੋਣੀ ਕਿਸੇ ਨੂੰ ਕਿ ਨਹੀਂ। ਲੱਸੀ ਵੀ ਲਿਆਂਦੀ ਆ ਨਾਲ। ਲੈ ਵੀ ਟਾਈਮ ਹੋ ਗਿਆ 11 ਵਜੇ ਦਾ। ਐਨਕ ਕੱਲ੍ਹ ਦੀ ਇੱਥੇ ਹੀ ਪਈ ਹੈ। ਤੇ ਇੱਧਰ ਕਾਕੇ ਦੁੱਧ ਵਾਸਤੇ ਪਾਣੀ ਕਰਤਾ ਗਰਮ। ਮੈਂ ਕੈਟਲ 'ਚ ਪਾ ਲੈਣਾ ਰਾਤ ਫਿਰ। ਚਲੋ, ਇੱਕ ਬਿਜਲੀ ਵਾਲੀ ਕੈਟਲ ਹੁੰਦੀ, ਉਹ ਵੀ ਲੈ ਕੇ ਆਵਾਂਗੇ ਕੱਲ੍ਹ ਪਰਸੋਂ ਤੱਕ। ਬੱਤੀ ਤੇ ਨਾ ਲਾਈ ਦੀ, ਉਸ ਵੇਲੇ ਪਾਣੀ ਗਰਮ ਕਰ ਦਿੰਦੀ ਹੈ ਨਾ। ਉਹ ਵੀ ਵਧੀਆ ਚੀਜ਼ ਹੈ। ਵੀ ਇੱਧਰ ਆ ਗਿਆ ਦੁੱਧ, ਪੀ ਲਓ ਕੱਪ ਕੱਪ ਤੇ ਸੋਵੋ ਫਿਰ। ਕਾਕਾ ਜੇ ਸੌਂ ਨਹੀਂ ਡਏ ਹੈਂ, 11:30 ਦਾ ਟਾਈਮ ਹੋ ਚੱਲਿਆ। ਫਤਿਹ ਨਹੀਂ ਸੌਣ ਡਿਆ ਹੈ, 1 ਵਜ ਚੱਲਿਆ ਏ। ਵੇਲਾ ਕਹਿੰਦਾ ਸਾਰਿਆਂ ਨੂੰ ਪੜ੍ਹਨੇ ਪਾਇਆ ਹਨਾ ਇਹਨੇ ਨਿੱਕੇ ਜਿਹੇ ਨੇ।